ਜੀ ਕੀ ਫਤਿਹ। ਅੱਜ ਮੈਂ ਆਪ ਜੀ ਨੂੰ ਗੁਰੂ ਸਾਹਿਬ ਦੀ ਸੰਗਤ ਬਾਰੇ ਦੱਸਣ ਜਾ ਰਿਹਾ। ਸੰਗਤ 'ਚ ਸਭ ਤੋਂ ਪਹਿਲਾਂ ਨਾਮ ਸਿਮਰਨ ਨਾਲ ਆਰੰਭਤਾ ਕੀਤੀ ਜਾਂਦੀ ਆ। ਉਸ ਤੋਂ ਉਪਰੰਤ ਇਲਾਹੀ ਬਾਣੀ ਦੇ ਕੀਰਤਨ ਹੁੰਦੇ ਹਨ। ਫਿਰ ਅਖੰਡ ਕੀਰਤਨ ਨਾਲ ਸੰਗਤਾਂ ਨਿਹਾਲ ਹੁੰਦੀਆਂ ਹਨ। ਸੱਚ ਪੁੱਛੋ ਤਾਂ ਇੰਜ ਲੱਗਦਾ ਜਿਵੇਂ ਗੁਰੂ ਮਹਾਰਾਜ ਆਪ ਸੰਗਤ 'ਚ ਵਿਰਾਜਮਾਨ ਹੋ ਕੇ ਸੰਗਤਾਂ ਦੀ ਅਗਵਾਈ ਕਰ ਰਹੇ ਹਨ। ਗੁਰਬਾਣੀ ਦੀ ਵਿਆਖਿਆ ਸੰਗਤ ਦਾ ਇੱਕ ਜ਼ਰੂਰੀ ਹਿੱਸਾ ਹੁੰਦੀ ਆ, ਜਿਸ ਤੋਂ ਬਿਨਾਂ ਸੰਗਤ ਅਧੂਰੀ ਲੱਗਦੀ ਆ। ਵਿਆਖਿਆ ਨਾਲ ਸੰਗਤ ਨੂੰ ਗੁਰਬਾਣੀ ਦਾ ਅਰਥ ਪਤਾ ਲੱਗਦਾ, ਜਿਹਦੇ ਨਾਲ ਗੁਰਬਾਣੀ ਨਾਲ ਜੁੜਨ ਜੁੜਨਾ ਹੋਰ ਵੀ ਸੌਖਾ ਹੋ ਜਾਂਦਾ। ਸੰਗਤ 'ਚ ਇੱਕ ਮੁਖੀ ਹੋਣਾ ਵੀ ਬਹੁਤ ਜ਼ਰੂਰੀ ਆ। ਸੰਗਤ ਦੇ ਮੁਖੀ ਇਸ ਗੱਲ ਦਾ ਪੂਰਾ ਖਿਆਲ ਰੱਖਦੇ ਹਨ ਕਿ ਗੁਰਮੁਖਾਂ ਦਾ ਧਿਆਨ ਗੁਰਬਾਣੀ ਤੋਂ ਪਰੇ ਦੁਨਿਆਵੀ ਚੀਜ਼ਾਂ 'ਚ ਨਾ ਜਾਵੇ। ਇਹ ਤਾਂ ਗੱਲ ਹੋ ਗਈ ਮਾਨਸਿਕ ਤੰਦਰੁਸਤੀ ਦੀ। ਸੰਗਤ ਦੇ ਅੰਤ 'ਚ ਸ਼ਸਤਰ ਵਿੱਦਿਆ, ਕਬੱਡੀ ਤੇ ਕੁਸ਼ਤੀ ਜਿਹੇ ਖੇਡ ਦਾ ਵੀ ਪ੍ਰਬੰਧ ਕੀਤਾ ਜਾਂਦਾ, ਜਿਸ ਦੇ ਨਾਲ ਸਰੀਰਕ ਤੰਦਰੁਸਤੀ ਠੀਕ ਰਹਿੰਦੀ ਆ। ਆਖਿਰ 'ਚ ਗੁਰੂ ਸਾਹਿਬ ਦੀ ਚਰਨਾਂ 'ਚ ਅਰਦਾਸ ਕਰਕੇ ਸੰਗਤ ਦੀ ਸਮਾਪਤੀ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਵੇ, ਨਿਹਾਲ ਹੋ ਜਾਵੇ। ਪੰਥ ਦੇ ਵਾਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।